ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ।
ਬਹੁਤ ਮਿਹਰਬਾਨੀ।
ਹੁਣ ਅਗਲੀ ਖਬਰ ਤੇ ਚਰਚਾ ਕਰ ਲੈਂਦੇ ਹਾਂ। ਤਮਿਲਨਾਡੂ ਦੀ ਦ੍ਰਵਿੜ ਮੁਨੇਤਰ ਕਾਜ਼ਾਗਮ ਦੀ ਸਰਕਾਰ ਨੇ 1.31 ਕਰੋੜ ਮਹਿਲਾਵਾਂ ਦੇ ਖਾਤਿਆਂ ਵਿੱਚ 5-5 ਹਜ਼ਾਰ ਰੁਪਏ ਟ੍ਰਾਂਸਫਰ ਕਰ ਦਿੱਤੇ ਹਨ। ਦੱਸ ਦਈਏ ਕਿ ਰਾਜ ਦੇ ਵਿੱਚ ਅਪ੍ਰੈਲ ਮਈ ਵਿੱਚ ਚੋਣਾਂ ਹੋਣੀਆਂ ਹਨ। ਮੁੱਖ ਮੰਤਰੀ ਐਮ.ਕੇ. ਸਟਾਲਿਨ ਨੇ ਕਿਹਾ ਕਿ ਚੋਣਾਂ ਦੇ ਬਹਾਨੇ ਕਲਾਈਨਾਰ ਮਗਲਿਰ ਉਰਿਮਈ ਥੋਗਾਈ ਯੋਜਨਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਸ ਲਈ 3 ਮਹੀਨਿਆਂ ਦੇ, ਦੱਸ ਦਈਏ ਕਿ 3000 ਰੁਪਏ ਵੀ ਇਕੱਠੇ ਜਾਰੀ ਕੀਤੇ ਗਏ ਹਨ। ਇਸ ਤੋਂ ਇਲਾਵਾ ਗਰਮੀ ਦੇ ਖਰਚਿਆਂ ਨੂੰ ਵੀ ਦੇਖਦੇ ਹੋਏ 2000 ਰੁਪਏ ਵਾਧੂ ਦਿੱਤੇ ਗਏ ਹਨ। ਕੀ ਕਹਿਣਾ ਸਰ?
ਦੇਖੋ, ਇਹ ਜੇ ਕਲਿਆਣਕਾਰੀ ਸਰਕਾਰਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਇਹ ਕਲਿਆਣਕਾਰੀ ਸਰਕਾਰਾਂ ਦੇ ਉਹਦੇ ਚ ਆਉਂਦਾ ਹੈ। ਤੇ ਇਹ 12 ਰਾਜਾਂ ਦੇ ਵਿੱਚ ਜਿਹੜਾ ਕਈ ਲੱਖ ਕਰੋੜ ਜਿਹੜਾ ਰੁਪਈਆ ਹੈ, ਉਹ ਮਹਿਲਾਵਾਂ ਨੂੰ ਦਿੱਤਾ ਜਾ ਰਿਹਾ। ਮਹਿਲਾਵਾਂ ਨੂੰ ਦੇਣ ਦੇ ਕੋਈ ਖਿਲਾਫਤ ਨਹੀਂ ਹੋਣੀ ਚਾਹੀਦੀ ਕਿ ਮਹਿਲਾਵਾਂ ਨੂੰ ਕਿਉਂ ਦਿੱਤਾ ਜਾ ਰਿਹਾ। ਪਰ ਗੱਲ ਇਹ ਹੈ ਕਿ ਇਸ ਕਿਸਮ ਦੀਆਂ ਯੋਜਨਾਵਾਂ ਦੇ ਉੱਪਰ ਇਸ ਕਿਸਮ ਦੇ ਸਵਾਲ ਲਗਾਤਾਰ ਜਿਹੜੇ ਬੌਧਿਕ ਸਤਰ ਤੇ ਚੁੱਕੇ ਜਾ ਰਹੇ ਹੈਗੇ ਆ ਵੀ ਕੀ ਅਸੀਂ ਦੇਸ਼ ਨੂੰ, ਇੱਕ ਪਾਸੇ ਤਾਂ ਸਾਡੇ ਪ੍ਰਧਾਨ ਮੰਤਰੀ ਨੇ ਬਹੁਤ ਵੱਡੀ ਗੱਲ ਚੁੱਕੀ ਹੋਈ ਸੀ ਕਿ ਅਸੀਂ ਆਤਮ ਨਿਰਭਰ ਭਾਰਤ ਬਣਾਉਣਾ ਚਾਹੁੰਦੇ ਹਾਂ। ਆਤਮ ਨਿਰਭਰ ਭਾਰਤ ਜਿਹੜਾ ਉਹ ਇੰਜ ਕਰਨਾ ਨਹੀਂ ਦੱਸਦਾ ਕਿ ਹੱਥ ਅੱਡਣ ਦੀ ਗੱਲ ਨਹੀਂ ਕਰਦਾ, ਦੇਣ ਦੀ ਗੱਲ ਕਰਦਾ ਹੈਗਾ। ਸੋ ਇਸ ਕਰਕੇ ਇਸ ਕਿਸਮ ਦੀਆਂ ਜਿਹੜੀਆਂ ਫ੍ਰੀ ਯੋਜਨਾਵਾਂ, ਇਦਾਂ ਲੱਗਦਾ ਕਿ ਸਰਕਾਰੀ ਖਜ਼ਾਨੇ ਦੇ ਜ਼ਰੀਏ ਉਹ ਮਤਲਬ ਬਿਲਕੁਲ ਪਾਰਟਿਕੂਲਰਲੀ ਜਿਹੜਾ ਟਾਰਗੇਟਡ ਜਿਹੜੇ ਵੋਟਰਸ ਨੂੰ ਲੈ ਕੇ ਖੇਲਿਆ ਜਾਂਦਾ ਵੀ ਆਹ ਮਹਿਲਾਵਾਂ ਨੂੰ ਆਹ ਕਰ ਦਈਏ। ਸਾਡੇ ਪੰਜਾਬ ਦੇ ਵਿੱਚ ਵੀ ਡਿਕਲੇਅਰ ਕੀਤਾ ਹੋਇਆ ਜਿਹੜੀ ਹੁਣ ਦੀ ਸਰਕਾਰ ਨੇ ਸੀ ਕਿ ਅਸੀਂ ਜਦੋਂ ਆਵਾਂਗੇ 1000 ਰੁਪਏ ਹਰ ਮਹੀਨੇ ਦਿਆਂਗੇ, ਪਰ ਉਹ 4 ਸਾਲ ਲੰਘ ਗਏ, ਨਹੀਂ ਦਿੱਤੇ ਗਏ।
ਨਹੀਂ ਦਿੱਤੇ ਗਏ, ਜੀ।
ਸਰਕਾਰਾਂ ਦੀ ਆਪਣੀ ਹਾਲਤ ਮਾੜੀ ਹੁੰਦੀ। ਹੁਣ ਐਸੀਆਂ ਜਿਹੜੀਆਂ ਪੰਜਾਬ ਦੇ ਵਿੱਚ ਵੀ ਆਸ ਹੈ ਕਿ ਇਲੈਕਸ਼ਨ, ਕਿਉਂਕਿ ਈਅਰ ਚੱਲ ਰਿਹਾ, ਅਗਲੇ ਸਾਲ ਇਲੈਕਸ਼ਨ ਹੈ, ਇੱਥੇ ਵੀ ਇਸ ਗਿਮਿਕ ਦੇ ਵਿੱਚ ਜਿਹੜਾ ਆਏਗਾ ਕਿ ਉਹ ਫੌਰੀ ਤੌਰ ਤੇ ਇੱਕ ਵਾਰੀ ਦੇ ਦੇਣਗੇ ਕਿ ਵੀ ਵੋਟ ਲੈਣੀ ਹੈ। ਇਦਾਂ ਹੀ ਕਿਤੇ ਕਿਤੇ ਜਿਹੜਾ ਫ੍ਰੀ ਬਿਜਲੀ ਹੈ, ਕਿਤੇ ਫ੍ਰੀ ਪਾਣੀ ਹੈ, ਕਿਤੇ ਫ੍ਰੀ ਰਾਸ਼ਨ ਹੈ, ਤਾਂ 140 ਕਰੋੜ ਦੇ ਮੁਲਕ ਦੇ ਵਿੱਚ 80 ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੀ ਗੱਲ ਕਰਦੇ। ਇੱਕ ਪਾਸੇ ਸਾਡਾ ਜਿਹੜਾ ਉਹ ਹੈਗਾ ਵਾ, GDP ਦਰ ਹੈਗੀ ਆ, ਉਹ ਐਕਸਟ੍ਰੀਮਲੀ ਉੱਪਰ ਜਾ ਰਹੀ ਹੈ, ਅਸੀਂ ਤੀਸਰੀ ਇਕਨੋਮੀ ਬਣਨ ਜਾ ਰਹੇ ਹਾਂ, ਪਰ ਪਰ ਕੈਪੀਟਲ ਇਨਕਮ ਜਿਹੜੀ ਆ ਉਹ ਸਾਹਮਣੇ ਹੱਲੇ ਵੀ ਨਹੀਂ ਆ ਰਹੀ ਕਿ ਇੱਕ ਵਿਅਕਤੀ ਦੀ। ਤਾਂ ਆਤਮ ਨਿਰਭਰਤਾ ਤਾਂ ਉਦੋਂ ਬਣਦੀ ਹੈ ਜਦੋਂ ਤੁਹਾਡੀ GDP ਦੇ ਆਧਾਰਿਤ, ਜਦੋਂ ਕੀ ਅੱਜ ਕੀ ਇਸ ਮੁਲਕ ਦੇ ਵਿੱਚ ਜਿਹੜਾ ਹੈ, ਇੱਕ ਵਿਅਕਤੀ ਦੀ 3000 ਡਾਲਰ ਨਾਲ ਕਨਵਰਟ ਕਰਕੇ ਜੇ ਪੈਸੇ ਦੀ ਕੋਈ ਰੇਸ਼ੋ ਕਿਸੇ ਦੀ GDP ਬਣ ਗਈ ਹੈ। ਸੋ ਇਸ ਕਰਕੇ ਇਹ ਲੱਗਦਾ, ਹੱਲੇ ਤੇ ਇਹੀ ਲੱਗ ਰਿਹਾ ਵੀ ਇਹ ਪੈਸੇ ਦੇ ਕੇ, ਸਰਕਾਰੀ ਖਜ਼ਾਨੇ ਚੋਂ ਪੈਸੇ ਦੇ ਕੇ, ਪਹਿਲਾਂ ਤਾਂ ਵੋਟਾਂ ਆਪਣੇ ਪਾਰਟੀਆਂ ਖਰੀਦਦੀਆਂ ਸੀ, ਹੁਣ ਸਰਕਾਰੀ ਖਜ਼ਾਨੇ ਚੋਂ ਪੈਸੇ ਦੇ ਕੇ ਜਿਹੜਾ ਉਹ ਵੋਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹਦਾ ਇੱਕ ਦੂਜਾ ਪਹਿਲੂ ਵੀ ਹੈਗਾ ਵੀ ਜਿਹੜੇ ਲੋਕ ਜ਼ਰੂਰਤਮੰਦ ਨੇ ਉਹਨਾਂ ਨੂੰ ਅਪਲਿਫਟ ਕਰਕੇ ਜਿਹੜਾ ਹੈਗਾ, ਪਰ ਉਹ ਅਪਲਿਫਟ ਕਰਨ ਦੀ ਕੋਈ ਇੱਕ ਲਿਮਟ ਹੋਣੀ ਚਾਹੀਦੀ, ਨਾਲ ਉਦਾਂ ਦੀਆਂ ਅਪਰਚੁਨਿਟੀਜ਼ ਵੀ ਹੋਣੀਆਂ ਚਾਹੀਦੀਆਂ। ਕਿਉਂਕਿ ਜਿੱਦੇ ਆਪਾਂ ਸੈਂਟਰ ਗਵਰਨਮੈਂਟ ਦੀ ਜਦੋਂ ਗੱਲ ਕਰਦੇ ਹਾਂ ਤੇ 12.5 ਸਾਲ 'ਚ ਕਿਸਾਨਾਂ ਨੂੰ ਵੀ ਪੈਸੇ ਪਾਏ ਆ, ਦੂਜੇ ਵੀ ਪਾਏ ਆ। ਅੱਜ ਤੱਕ 12.5 ਸਾਲ 'ਚ ਕਿਸਾਨ ਉੱਪਰ ਨਹੀਂ ਉੱਠ ਸਕਿਆ ਔਰ ਨਵਾਂ ਖਦਸ਼ਾ ਇਹ ਪੈ ਗਿਆ ਹੋ ਗਿਆ ਕਿ ਹੁਣ ਜਿਹੜੀ ਹੁਣ ਨਵੀਂ ਡੀਲ ਹੋਈ ਹੈ, ਇਹਦੇ ਵਿੱਚ ਕਿਸਾਨ ਕਿੱਦਾਂ ਕਰੇਗਾ? ਸੋ ਮੈਨੂੰ ਲੱਗਦਾ ਕਿ ਅਸੀਂ ਮੁਲਕ ਜਿਹੜੀ ਦੌਰ ਦੇ ਵਿੱਚ ਦੁਨੀਆ ਲੰਘ ਰਹੀ ਹੈ, ਅਸੀਂ ਜਿੱਥੇ ਪਹੁੰਚ ਚੁੱਕੇ ਹਾਂ, ਉੱਥੇ ਹੁਣ ਇਸ ਕਿਸਮ ਦੀ ਸਿਆਸਤ ਨੇ ਲੰਬਾ ਸਮਾਂ ਚੱਲਣਾ ਨਹੀਂ ਹੈਗਾ, ਕਿਉਂਕਿ ਦੂਜੇ ਮੁਲਕਾਂ 'ਚ ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਰਹੇ ਹਾਂ, ਜਿੱਥੇ ਲੋਕ ਦੱਬਦੇ ਆ, ਉੱਥੇ ਫਟਦੇ ਹੈਗੇ। ਸੋ ਇਸ ਕਰਕੇ ਸਰਕਾਰਾਂ ਦੀ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ, ਕਲਿਆਣਕਾਰੀ ਯੋਜਨਾਵਾਂ ਹੋਣੀਆਂ ਚਾਹੀਦੀਆਂ, ਪਰ ਕਲਿਆਣਕਾਰੀ ਯੋਜਨਾਵਾਂ ਦੇ ਨਾਲ ਨਾਲ ਹੀ ਜਿਹੜਾ ਸਮਾਜ ਦੀ ਅਪਲਿਫਟਮੈਂਟ ਹੋਏਗੀ, ਸਮਾਜ ਆਤਮ ਨਿਰਭਰ ਹੋਏਗਾ, ਤਾਂ ਹੀ ਮਜ਼ਬੂਤ ਮੁਲਕ ਬਣੇਗਾ। ਭਿਖਮੰਗਾ ਮੁਲਕ ਜਿਹੜਾ ਹੈਗਾ, ਪੈਸੇ ਜਿਹੜਾ ਫ੍ਰੀ ਲੈਣ ਵਾਲੇ ਕਲਚਰ ਦੇ ਵਿੱਚ, ਉਹ ਮੁਲਕ ਕਦੀ ਵੀ ਤਰੱਕੀ ਵਾਲੇ ਦੌਰ ਤੇ ਉਹਦੇ ਚੰਦ ਲੋਕ ਤੇ ਹੋ ਜਾਣਗੇ। ਫਿਰ ਉਹ ਜਿਹੜਾ ਰਾਜਸ਼ਾਹੀ ਦਾ ਦੌਰ ਆ ਜਿੱਦਾਂ ਪੁਰਾਣਾ, ਜਿੱਦਾਂ ਹੁਣ ਅਸੀਂ ਅਮਰੀਕਾ ਦੇ ਵੀ ਜਦੋਂ ਗੱਲ ਕਰਦੇ ਹਾਂ, ਉੱਥੇ ਸੂਡੋ ਰਾਜਸ਼ਾਹੀ, ਉੱਥੇ ਵੀ ਅੱਠ ਸੱਤ ਲੋਕਾਂ ਦੇ ਕੋਲ ਬਿਜ਼ਨਸ ਹੈ, ਬਾਕੀ ਸਾਰਿਆਂ ਨੂੰ ਰੋਟੀ ਚੰਗੀ ਮਿਲਦੀ ਹੈ। ਸਾਡਾ ਮੁਲਕ ਵੀ ਉੱਧਰ ਜਾ ਰਿਹਾ, ਪਰ ਸਾਡੇ ਲੋਕਾਂ ਨੂੰ ਰੋਟੀ ਹਲੇ ਨਹੀਂ ਚੰਗੀ ਮਿਲ ਰਹੀ।
ਨਹੀਂ ਮਿਲ ਰਹੀ।
ਸੋ ਇਹ ਸਾਰਾ ਕੁਝ ਜਿਹੜਾ ਹੈ, ਹੁਣ ਦੀਆਂ ਸਰਕਾਰਾਂ ਨੂੰ ਸਿਰਫ ਸਿਆਸਤ ਤੇ ਨਹੀਂ ਖੇਡਣਾ ਚਾਹੀਦਾ, ਉਹਨਾਂ ਨੂੰ ਚਾਹੀਦਾ ਕਿ ਮੁਲਕ ਨੂੰ ਸਹੀ ਦਿਸ਼ਾ ਵੱਲ ਅਸੀਂ ਕਿੱਦਾਂ ਲਿਜਾ ਸਕਦੇ।
ਲੈ ਜਾ ਸਕਦੇ, ਬਿਲਕੁਲ। ਇਸੇ ਤਰ੍ਹਾਂ ਭਾਜਪਾ ਦੇ ਸੀਨੀਅਰ ਆਗੂ ਤੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਵਿਦੇਸ਼ੀ ਮੁਦਰਾ ਪ੍ਰਬੰਧਨ ਐਕਟ ਦੇ ਇੱਕ ਪੁਰਾਣੇ ਕੇਸ ਦੇ ਵਿੱਚ ਸੰਮਨ ਭੇਜ ਕੇ ਤਲਬ ਕਰਨ ਵਾਲੇ ਐਨਫੋਰਸਮੈਂਟ ਡਾਇਰੈਕਟੋਰੇਟ ਜਲੰਧਰ ਦਫ਼ਤਰ ਦੇ ਵਧੀਕ ਡਾਇਰੈਕਟਰ ਰਵੀ ਤਿਵਾੜੀ ਦਾ ਤਬਾਦਲਾ ਚੇਨਈ ਕਰ ਦਿੱਤਾ ਗਿਆ ਹੈ। ਕੀ ਕਹਿਣਾ ਤੁਹਾਡਾ?
ਇਹ ਵੀ ਜਿਹੜੀ ਇੱਕ ਸਿਆਸੀ ਸਾਡੇ ਊਣਤਾਈਆਂ ਆ ਗਈਆਂ, ਸਾਡੀ ਸਿਆਸਤ ਦੇ ਵਿੱਚ ਗਿਰਾਵਟ ਆ ਗਈ, ਉਹਦਾ ਇੱਕ ਵੱਡਾ ਹਿੱਸਾ ਹੈ। ਤੁਸੀਂ ਹੁਣੇ ਕਿਹਾ ਵੀ ਭਾਜਪਾ ਦੇ ਪ੍ਰਮੁੱਖ ਆਗੂ, ਕੁਝ ਸਾਲ ਪਹਿਲਾਂ ਹੀ ਜਿਹੜੇ ਆਪਣੇ ਕੈਪਟਨ ਅਮਰਿੰਦਰ ਸਿੰਘ ਸੀ, ਉਹ ਕਾਂਗਰਸ ਦੇ ਮੁੱਖ ਆਗੂ ਸੀ।
ਮੁੱਖ ਆਗੂ ਸੀ।
ਫਿਰ ਉਹਨਾਂ ਨੇ ਆਪਣੀ ਪਾਰਟੀ ਬਣਾ ਲਈ ਸੀ, ਉਹਦੇ ਮੁੱਖ ਆਗੂ ਸੀ, ਹੁਣ ਉਹ ਭਾਜਪਾ ਦੇ ਮੁੱਖ ਆਗੂ। ਹਾਲਾਂਕਿ ਉਹ ਭਾਜਪਾ ਦੇ ਮੁੱਖ ਆਗੂ ਨਹੀਂ ਹੈਗੇ, ਕਿਉਂਕਿ ਉਹ ਭਾਜਪਾ 'ਚ ਤੇ ਹੁਣ ਗਏ ਹੈ। ਤਾਂ ਹੁਣ ਗੱਲ ਇਹ ਹੈ ਕਿ ਜਦੋਂ ਇਹ ਜਿਹੜਾ ਨੋਟਿਸ ਆਇਆ, ਜਿਹੜਾ ਹੁਣ ਬੰਦਾ ਉਸੇ ਸਰਕਾਰ ਨੇ ਸਸਪੈਂਡ ਕਰ ਦਿੱਤਾ, ਕਿਉਂਕਿ ਈਡੀ ਜਿਹੜਾ ਸੈਂਟਰ ਗਵਰਨਮੈਂਟ ਦੇ ਹਿੱਸੇ ਚ ਆਉਂਦਾ ਹੈ। ਤਾਂ ਇਹ ਉਸ ਵੇਲੇ ਈਡੀ ਦਾ ਜਦੋਂ ਆਇਆ ਸੀ, ਜਦੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਸੀ, ਜਦੋਂ ਕਾਂਗਰਸ ਦੇ ਵਿੱਚ ਦੇ ਵੱਡੇ ਲੀਡਰ ਸੀ, ਪਹਿਲੀ ਵਾਰੀ ਨੋਟਿਸ ਉਹਨਾਂ ਨੂੰ ਉਦੋਂ ਆਇਆ ਸੀ। ਉਦੋਂ ਵੀ ਕਿਹਾ ਜਾ ਰਿਹਾ ਸੀ ਵੀ ਜੋ ਸੈਂਟਰ ਗਵਰਨਮੈਂਟ ਦੇ ਉੱਤੇ ਇਸ ਵੇਲੇ ਐਲੀਗੇਸ਼ਨਸ ਲੱਗ ਰਹੇ ਆ ਵੀ ਈਡੀ ਦੀ ਵਰਤੋਂ ਹੁੰਦੀ ਹੈ, ਪੰਜਾਬ ਸਟੇਟਾਂ 'ਚ ਵਿਜੀਲੈਂਸ ਦੀ ਹੁੰਦੀ ਹੈ ਕਿ ਜਿੱਥੇ ਲੋੜ ਪੋਲੀਟੀਕਲ ਪ੍ਰੈਸ਼ਰ ਪਾਉਣਾ, ਉੱਥੇ ਈਡੀ ਭੇਜ ਦਿਓ। ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਪਹਿਲਾਂ ਉਦੋਂ ਆਇਆ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਉਸ ਈਡੀ ਚੋਂ ਇਸ ਕਰਕੇ ਨਿਕਲ ਸਕਿਆ ਸੀ ਕਿਉਂਕਿ ਉਹਨੇ ਜਾ ਕੇ ਭਾਜਪਾ ਜੁਆਇਨ ਕਰ ਲਈ ਸੀ। ਭਾਜਪਾ ਵਿੱਚ ਜਦੋਂ ਉਹਨੂੰ ਬਹੁਤਾ ਭਾਅ ਨਹੀਂ ਮਿਲਿਆ, ਤਾਂ ਉਹ ਜਾਂ ਉਹ ਆਪਣੇ ਆਪ ਨੂੰ ਉੱਥੇ ਪ੍ਰੂਵ ਨਹੀਂ ਕਰ ਸਕਿਆ, ਕਿਉਂਕਿ ਪੰਜਾਬ ਦੀਆਂ ਚੋਣਾਂ ਦੇ ਵਿੱਚ ਉਹ ਭਾਜਪਾ ਨੂੰ ਕੋਈ ਦਵਾ ਨਹੀਂ ਸਕੇ ਜਿਸ ਆਸ ਨਾਲ ਭਾਜਪਾ ਉਹਨਾਂ ਨੂੰ ਲੈ ਕੇ ਗਈ ਸੀ। ਉਹਨਾਂ ਦੀ ਆਪਣੀ ਪਾਰਟੀ ਨੂੰ ਇੱਕ ਸੀਟ ਨਹੀਂ ਸੀ ਮਿਲੀ ਜਿਹੜੀ ਹੈਗੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਹੁਣ ਪਿੱਛੇ ਜਿਹੇ ਇੱਕ ਸਟੇਟਮੈਂਟ ਆਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਭਾਜਪਾ ਦਾ ਕਲਚਰ ਵਧੀਆ ਨਹੀਂ ਹੈਗਾ, ਕਾਂਗਰਸ ਦਾ ਵਧੀਆ ਹੈ। ਤਾਂ ਉਧਰੋਂ ਜਿਹੜੇ ਭੂਪੇਸ਼ ਬਘੇਲ ਕਾਂਗਰਸ ਦੇ ਇਸ ਵੇਲੇ ਸੈਂਟਰਲ ਇੰਚਾਰਜ ਨੇ ਇੱਥੇ, ਉਹਨਾਂ ਨੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਜਿਹੜੀ ਇੱਕ ਤਰ੍ਹਾਂ ਦੀ ਆਫਰ ਹੀ ਦੇ ਦਿੱਤੀ ਸੀ ਕਾਂਗਰਸ ਵਾਪਸੀ ਦੀ। ਤਾਂ ਉਹਦੇ ਨਾਲ ਇੱਕ ਨਵੀਂ ਚੀਜ਼ ਪੈਦਾ ਹੋ ਗਈ ਸੀ, ਬੀਜੇਪੀ ਨੂੰ ਵੀ ਲੱਗਣ ਲੱਗ ਪਿਆ ਸੀ ਕਿ ਹੁਣ ਇਹ ਕੈਪਟਨ ਨੇ ਭੱਜ ਜਾਣਾ ਹੈ। ਤਾਂ ਕੈਪਟਨ ਨੋ ਡਾਊਟ ਪੰਜਾਬ ਦੇ ਮੁੱਖ ਆਗੂਆਂ ਦੇ ਵਿੱਚ ਹੈਗੇ ਨੇ, ਕਿਉਂਕਿ ਉਹਨਾਂ ਨੇ ਕੁਝ ਐਸੇ ਕੰਮ ਕੀਤੇ ਨੇ, ਜਿੱਦਾਂ ਪਾਣੀਆਂ ਦਾ ਸਮਝੌਤਾ ਰੱਦ ਕਰ ਦਿੱਤਾ ਸੀ। ਸੋ ਪਾਣੀਆਂ ਦੇ ਉਸ ਸਮਝੌਤੇ ਰੱਦ ਨੂੰ ਕਰਨ ਦੇ ਉੱਪਰ ਅੱਜ ਭਾਜਪਾ ਦੀ ਕੀ ਸਥਿਤੀ ਹੋਏਗੀ, ਕਿਉਂਕਿ ਗਵਰਨਮੈਂਟ ਸੈਂਟਰ 'ਚ ਉਹਨਾਂ ਦੀ ਹੈ। ਇਹ ਕਈ ਕੰਪਲਿਕੇਸ਼ਨਸ ਹੈਗੀਆਂ ਨੇ, ਪਰ ਹੁਣ ਸਮਝ ਇੰਨਾ ਕੁ ਆਉਂਦਾ ਹੈ ਕਿ ਜਿੱਦਾਂ ਉਦੋਂ ਉਹਨੂੰ ਮਤਲਬ ਆਪਣੇ ਵੱਲ ਲਿਆਉਣ ਲਈ ਕੀਤਾ ਗਿਆ ਸੀ, ਹੁਣ ਜਾਣ ਤੋਂ ਰੋਕਣ ਲਈ ਜਿਹੜਾ ਈਡੀ ਦਾ ਆ ਗਿਆ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਆਪਾਂ ਫਿਰ ਕਹਿੰਦੇ ਕਿ ਸਰਕਾਰਾਂ ਨੂੰ ਆਪਣੀਆਂ ਜਿਹੜੀਆਂ ਏਜੰਸੀਜ਼ ਆ, ਉਹਨਾਂ ਨੂੰ ਹਥਿਆਰਾਂ ਦੇ ਰੂਪ ਦੇ ਵਿੱਚ ਇਸਤੇਮਾਲ ਨਹੀਂ ਕਰਨਾ ਚਾਹੀਦਾ। ਉਹਦੇ ਨਾਲ ਉਹਨਾਂ ਏਜੰਸੀਜ਼ ਦੀ ਜਿਹੜੀ ਇੰਪੋਰਟੈਂਸ ਹੁੰਦੀ ਹੈ, ਉਹ ਘਟਦੀ ਚਲੀ ਜਾਂਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿਸਾਨਾਂ ਤੇ ਕਰਜ਼ੇ ਦੇ ਮਾਮਲੇ ਦੇ ਵਿੱਚ ਪੰਜਾਬ ਦੇਸ਼ ਵਿੱਚ ਤੀਜੇ ਸਥਾਨ ਤੇ ਹੈ। ਰਾਜ ਵਿੱਚ ਹਰ ਕਿਸਾਨ ਪਰਿਵਾਰ ਤੇ ਔਸਤਨ ਕਰੀਬ 2 ਲੱਖ ਰੁਪਏ ਦਾ ਕਰਜ਼ਾ ਹੈ ਤੇ ਇਹ ਹਾਲਾਤ ਕਿਸਾਨ ਪਰਿਵਾਰਾਂ ਦੀ ਆਰਥਿਕ ਸਥਿਤੀ ਤੇ ਗੰਭੀਰ ਅਸਰ ਪਾ ਰਹੇ ਹਨ। ਤੁਹਾਡਾ ਕੀ ਕਹਿਣਾ?
ਦੇਖੋ, ਕਿਸੇ ਕਿਸਾਨ ਤੇ, ਜਦੋਂ ਛੋਟਾ ਕਿਸਾਨ ਜਿਹਦੀ ਅਸੀਂ ਗੱਲ ਕਰਦੇ ਹਾਂ, ਜਿਹੜਾ ਏਕੜ 2 ਏਕੜ ਦੇ ਉੱਤੇ, 3 ਏਕੜ ਦੇ ਉੱਪਰ ਕਿਸਾਨੀ ਕਰਦਾ ਹੈ, ਉਹਦੇ ਉੱਪਰ 2 ਲੱਖ ਦਾ ਕਰਜ਼ਾ ਬਹੁਤ ਵੱਡਾ ਹੈ। ਰੀਜ਼ਨ ਕੋਈ ਇਹ ਵੀ ਦੱਸ ਰਹੇ ਆ ਵੀ ਉਹਦੇ ਵਿੱਚ ਇੱਕ ਕਰਜ਼ੇ ਦੀ ਵਜ੍ਹਾ ਇਹ ਹੈਗੀ ਹੈ ਕਿ ਉਹਦੇ ਵਿੱਚ ਜਿਹੜਾ ਉਹਦੇ 'ਚ ਉਹਨਾਂ ਨੇ ਮਹਿੰਗੀ ਜਿਹੜੀ ਮਸ਼ੀਨਰੀ ਆ ਗਈ ਹੈ, ਉਹਨੂੰ ਲੈ ਕੇ ਜਿਹੜਾ ਇਹ ਜਿਹੜੀ ਗੱਲ ਹੈ ਚਿੰਤਾਜਨਕ ਇਸ ਕਰਕੇ ਹੈ ਕਿ 2 ਲੱਖ ਰੁਪਇਆ ਵੈਸੇ ਅੱਜ ਦੇ ਦੌਰ 'ਚ 2 ਲੱਖ ਰੁਪਇਆ ਕੋਈ ਬਹੁਤ ਵੱਡੀ ਚੀਜ਼ ਨਹੀਂ ਹੈਗੀ, ਪਰ ਜਿਹੜਾ ਅਭਾਵਗ੍ਰਸਤ ਆ ਉਹਦੇ ਲਈ 2 ਲੱਖ ਰੁਪਇਆ ਲੋਨ ਬਹੁਤ ਵਧੀਆ, ਕਿਉਂਕਿ ਇਸੇ 2-2 ਲੱਖ ਕਰਕੇ ਜਿਹੜਾ ਕਿਸਾਨ ਆਤਮ ਹੱਤਿਆਵਾਂ ਕਰਦੇ ਆ ਰਹੇ ਆ, ਜ਼ਹਿਰ ਖਾ ਲੈਂਦੇ ਆ, ਕਿਤੇ ਪਰਿਵਾਰ ਨੂੰ ਇਦਾਂ ਹੋ ਜਾਂਦਾ ਹੈ। ਸੋ ਇੱਕ ਪਾਸੇ ਜਦੋਂ ਜਿੱਥੇ 2 ਲੱਖ ਦੇ ਕਰਜ਼ੇ 'ਚ ਕਿਸਾਨ ਦੱਬਿਆ ਪਿਆ ਹੈ, ਉਧਰਲੇ ਪਾਸੇ ਫਿਰ ਇਹ ਗੱਲਾਂ ਕਈ ਵਾਰੀ ਜਿਹੜੀ ਆਪੋਜੀਸ਼ਨ, ਜਿਹੜੀਆਂ ਵਿਰੋਧੀ ਧਿਰਾਂ, ਹੁਣ ਅਮਰੀਕਾ ਦੇ ਨਾਲ ਹੋਈ ਡੀਲ ਨੂੰ ਜਿਹਦੇ ਵਿੱਚ ਜ਼ੀਰੋ ਟੈਰਿਫ ਕਰ ਦਿੱਤਾ ਗਿਆ, ਕਿਸਾਨ ਕਈ ਚੀਜ਼ਾਂ ਕਿਸਾਨੀ ਚੋਂ ਵੀ ਖੋਲ ਦਿੱਤੀਆਂ ਗਈਆਂ ਕਿ ਅਮਰੀਕਾ ਸਿੱਧਾ ਬਾਜ਼ਾਰ ਹੈਗਾ, ਉਹ ਇਹ 2 ਲੱਖ ਕਰਜ਼ ਵਾਲਾ ਜਿਹੜਾ ਕਿਸਾਨ ਹੈ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਕਿੱਦਾਂ ਕੰਪੀਟ ਕਰੇਗਾ? ਇਹ ਇੱਕ ਵੱਡੀ ਗੱਲ। ਸੋ ਇੱਕ ਕਿਸਾਨ ਦੀ ਜਿਹੜੀ ਹਾਲਤ ਨਿਰੰਤਰ ਕਮਜ਼ੋਰ ਹੋ ਰਹੀ ਹੈ, ਕਿਉਂਕਿ ਭਾਰਤ ਖਾਸ ਤੌਰ ਦੇ ਉੱਤੇ ਜਿਹੜਾ ਹੈਗਾ, ਵੈਸੇ ਤਾਂ ਬਹੁਤ ਸਾਰੇ ਮੁਲਕ ਖੇਤੀ ਤੇ ਆਧਾਰਿਤ ਨੇ, ਪਰ ਭਾਰਤ ਕਿਉਂਕਿ ਖੇਤੀ ਪ੍ਰਧਾਨ ਮੁਲਕ ਹੈ, ਇਹਦੇ ਤੇ ਆਧਾਰਿਤ ਸਾਡੀ ਇਕਨੋਮੀ ਹੈ। ਸੋ ਕਿਸਾਨ ਦਾ ਥੱਲੇ ਚਲੇ ਜਾਣ ਦਾ, ਜਿਹੜੀ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਉਹ ਸੂਡੋ ਰਜਵਾੜਾਸ਼ਾਹੀ ਆ ਰਹੀ ਹੈ, ਤਾਂ ਉੱਥੋਂ ਕਦੀ ਕਦੀ ਇਹ ਲੱਗਦਾ ਕਿ ਪਰਿਸਥਿਤੀਆਂ ਇਦਾਂ ਦੀਆਂ ਪੈਦਾ ਹੋ ਰਹੀਆਂ ਹੈਗੀਆਂ ਨੇ ਕਿ ਜਿਹੜੇ ਇੱਥੇ ਵੀ 7, 8, 10 ਅਮੀਰ ਦੇਸ਼ ਦੇ ਵਿੱਚ ਜਿਹੜੇ ਦੁਨਿਆਵੀ ਅਮੀਰ ਬਣ ਗਏ ਹੈਗੇ ਨੇ, ਉਹ ਅਲਟੀਮੇਟਲੀ ਕਿਸਾਨਾਂ ਦੀਆਂ ਇਹਨਾਂ ਦੀਆਂ ਜ਼ਮੀਨਾਂ ਨੂੰ ਜਿਹੜਾ ਆਪਣੇ ਕਬਜ਼ੇ 'ਚ ਲੈਣਗੇ, ਤਾਂ ਕਿਸਾਨ ਫਿਰ ਜਿਹੜਾ ਉੱਥੇ ਸਿਰਫ ਕਾਮਗਰ ਬਣ ਕੇ ਰਹਿ ਜਾਏਗਾ। ਤਾਂ ਫਿਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਜ਼ਮੀਨਾਂ ਤੇ ਕਬਜ਼ਾ, ਕਿਉਂਕਿ ਜਿਹਦੀ ਤੇ ਜ਼ਮੀਨ ਹੁੰਦੀ ਹੈ ਉਹਦਾ ਹੀ ਰਾਜ ਹੁੰਦਾ ਸਹੀ ਮਾਇਨਿਆਂ ਦੇ ਵਿੱਚ। ਸੋ ਇਹ ਜਿਹੜੀ ਕਿਸਾਨ ਦੀ ਇਹ ਹਾਲਤ ਹੈ, ਕੋਈ ਭਾਰਤ ਦੇਸ਼ ਦੇ ਲਈ ਕੋਈ ਬਹੁਤ ਵਧੀਆ ਨਹੀਂ ਹੈ। ਭਾਰਤ ਇਹਦੇ ਨਾਲ ਕਮਜ਼ੋਰ ਹੋਏਗਾ। ਇਸ ਕਰਕੇ ਸਰਕਾਰ ਜੇ ਸੱਚਮੁੱਚ ਭਾਰਤ ਨੂੰ, ਕਿਉਂਕਿ ਹੁਣ ਤੱਕ ਸਿੱਧੇ ਤੌਰ ਤੇ ਉਹ ਅਖਿਲੇਸ਼ ਯਾਦਵ ਜਿਹੜੇ ਸਮਾਜਵਾਦੀ ਪਾਰਟੀ ਦੇ ਲੀਡਰ ਨੇ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਬੋਲਦਿਆਂ ਕਿਹਾ ਕਿ ਜਿਹੜਾ ਬਜਟ ਆਇਆ, ਸਮਾਜਵਾਦ ਤਾਂ ਇਹ 'ਚ ਖਤਮ ਹੋ ਗਿਆ, ਕਿਉਂਕਿ ਕੈਪੀਟਲਿਜ਼ਮ ਆ ਗਿਆ ਹੈਗਾ। ਭਾਰਤ ਕਿਉਂਕਿ ਸਮਾਜਵਾਦ ਪ੍ਰਧਾਨ ਦੇਸ਼ ਸੀ, ਸਮਾਜਵਾਦ ਇਹਦੀ ਪਾਲਿਸੀ ਸੀ ਰਾਜਨੀਤੀ ਦੀ, ਪਰ ਹੁਣ ਜਿਹੜੀਆਂ ਪਾਲਿਸੀਜ਼ ਆ ਰਹੀਆਂ ਜਿਸ 'ਚ ਕਿਸਾਨ ਵੀ ਕਰਜ਼ਾਈ ਹੈ, ਜਿਸ 'ਚ ਮਜ਼ਦੂਰ ਦੇ ਵੀ ਅਧਿਕਾਰ ਜਾ ਰਹੇ ਹੈ, ਉੱਥੇ ਸਪਸ਼ਟ ਤੌਰ ਤੇ ਲੱਗਦਾ ਕਿ ਅਸੀਂ ਵੀ ਕੈਪੀਟਲਿਜ਼ਮ ਦੀਆਂ ਜਿਹੜੀ ਜਬੜੇ ਦੇ ਵਿੱਚ ਜਿਹੜਾ ਜਕੜੇ ਜਾ ਸਕਦੇ, ਕਿਉਂਕਿ ਅੱਜ ਦੀਆਂ ਸਰਕਾਰਾਂ ਉਹ ਨੇ ਜਿਹੜੀਆਂ ਕਿਸੇ ਸਮੇਂ ਡੰਕਲ ਪ੍ਰਸਤਾਵ ਦਾ ਵਿਰੋਧ ਕਰਦੀਆਂ ਸੀ, ਗਲੋਬਲ ਜਿਹੜੀ ਇਸ ਇਕਨੋਮੀ ਨੂੰ ਲੈ ਕੇ ਜਿਹੜੀ ਗੱਲਾਂ ਚੱਲੀਆਂ ਸੀ ਉਹਦਾ ਵਿਰੋਧ ਕਰਨ ਵਾਲੀਆਂ ਸੀ। ਅੱਜ ਭੂਮਿਕਾਵਾਂ ਬਦਲ ਗਈਆਂ। ਅੱਜ ਕਾਂਗਰਸ ਦੇ ਰਾਜ 'ਚ ਸਾਰੇ ਕੁਝ ਸਮਝੌਤੇ ਸਾਈਨ ਹੋਏ ਸੀ, ਅੱਜ ਕਾਂਗਰਸ ਉਹਦਾ ਵਿਰੋਧ ਕਰ ਰਹੀ ਹੈ ਤੇ ਉਹੀ ਬੀਜੇਪੀ ਜਿਹੜੀ ਉਹਦਾ ਵਿਰੋਧ ਕਰਦੀ ਸੀ, ਉਹ ਅੱਜ ਉਹਦੇ ਸਮਰਥਨ ਦੇ ਵਿੱਚ ਕੰਮ ਕਰ ਰਹੀ ਹੈ। ਸੋ ਐਸ ਗਲੋਬਲ ਦੌਰ ਦੇ ਵਿੱਚ ਵੈਸੇ ਸਮਝੌਤੇ ਟੁੱਟ ਰਹੇ ਨੇ, ਟਰੰਪ ਨੇ ਬਹੁਤ ਸਾਰੇ ਸਮਝੌਤੇ ਤੋੜ ਦਿੱਤੇ ਹੈ। ਤੇ ਇਸ ਕਰਕੇ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵੀ ਜਿਹੜੇ ਇਹਨਾਂ ਦੇ ਸਮਝੌਤੇ ਆ, ਇਹਨਾਂ ਦੇ ਉੱਤੇ ਦੁਬਾਰਾ ਤੋਂ ਜਿਹੜੀ ਹੈ ਉਹ ਆਪਣੇ ਮੁਲਕਾਂ ਦੇ ਮੁਤਾਬਕ, ਜਿਹੜੀ ਜ਼ਰੂਰਤ ਦੇ ਮੁਤਾਬਕ ਜਿਹੜੀ ਹੈ ਉਹ ਇਹਦੀ ਸਮੀਖਿਆ ਕੀਤੀ ਜਾਣੀ ਚਾਹੀਦੀ।
ਬਿਲਕੁਲ, ਬਿਲਕੁਲ ਸਰ। ਇਸੇ ਤਰ੍ਹਾਂ ਇੱਕ ਖਬਰ ਆਈ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਪਤਨੀ ਤੇ 4 ਸਾਲ ਦੇ ਮਾਸੂਮ ਪੁੱਤ ਨੂੰ ਗੋਲੀ ਮਾਰਨ ਤੋਂ ਬਾਅਦ ਖੁਦ ਨੂੰ ਵੀ ਗੋਲੀ ਮਾਰ ਲਈ ਗਈ। ਜ਼ਿਲ੍ਹਾ ਫਿਰੋਜ਼ਪੁਰ ਦੇ ਪੁਲਿਸ ਥਾਣਾ ਕੁਲਗੜ੍ਹੀ ਦੇ ਅਧੀਨ ਪੈਂਦੇ ਪਿੰਡ ਬਾਜ਼ੀਦਪੁਰ ਦਾ ਇਹ ਮਾਮਲਾ ਹੈ। ਇਸ ਤੋਂ ਪਹਿਲਾਂ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਤਰਨਤਾਰਨ ਦੇ ਵਿੱਚ ਵੀ ਇੱਕ ਮੁੰਡੇ ਵੱਲੋਂ ਕੁੜੀ ਨੂੰ ਗੋਲੀ ਮਾਰਨ ਉਪਰੰਤ ਖੁਦ ਨੂੰ ਵੀ ਗੋਲੀ ਮਾਰ ਲਈ ਗਈ ਸੀ। ਇਸੇ ਤਰ੍ਹਾਂ ਤਿੰਨ ਲੜਕੀਆਂ ਨੇ ਜਿਨ੍ਹਾਂ ਨੇ ਸੁਸਾਈਡ ਕਰ ਲਿਆ ਸੀ। ਨਿਤ ਦਿਨ ਵਾਪਰੀਆਂ ਅਜਿਹੀਆਂ ਘਟਨਾਵਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਸਾਰਿਕਾ, ਤੁਸੀਂ ਸਾਰੀਆਂ ਹੀ ਖਬਰਾਂ ਦੱਸੀਆਂ ਕਿ ਇਸ ਵਿਸ਼ੇ ਦੇ ਨਾਲ ਜੁੜੀਆਂ ਜਿਹੜੀਆਂ। ਇਹਨੂੰ ਦੇਖੋ, ਹੁਣ ਜੇ ਅਸੀਂ ਕਿਤੇ ਦੇਖ ਲਈਏ ਕਿ ਕਰਜ਼ ਤੋਂ ਕੋਈ ਮਰਿਆ, ਕੋਈ ਗਰੀਬੀ ਤੋਂ ਮਰਿਆ ਜਾਂ ਕਿਸੇ ਸਮਾਜਿਕ ਮਤਲਬ ਪ੍ਰਤਿਸ਼ਠਾ ਨੂੰ ਲੈ ਕੇ ਕਿ ਮੇਰੀ ਈਗੋ ਹੈ, ਕਿਸੇ ਦੀ ਬੱਚੀ ਸ਼ਾਦੀ ਕਰਨ ਦੀ ਹੈ, ਤਾਂ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਕੋਈ ਕੇਸ ਹਾਰ ਜਾਂਦਾ ਹੈ, ਉਹਦੇ ਚ ਆ ਜਾਂਦੀਆਂ।
ਜੀ, ਜੀ।
ਕਿਤੇ ਆ ਇੱਕ ਨਵਾਂ ਸਿਸਟਮ ਚ ਆ ਗਿਆ ਜਿਹੜਾ ਵੱਡੇ ਵੱਡੇ ਈ ਫਰਾਡ ਹੋ ਰਹੇ ਆ, ਜਿਨ੍ਹਾਂ ਨੂੰ ਸਾਈਬਰ ਫਰਾਡ ਕਹਿੰਦੇ, ਇਸ ਕਿਸਮ ਦੇ ਹੋ ਰਹੇ ਆ। ਤਾਂ ਸਾਰੇ ਪੱਖੋਂ ਹੀ ਜਿਹੜਾ ਹੈ ਇਹ ਉਹ ਜਿਹੜੀ ਮੈਂ ਗੱਲ ਕਰ ਰਿਹਾ ਸੀ ਨਾ ਕਿ ਭੌਤਿਕਤਾ ਨਾਲ ਜੁੜੀ ਜਿਹੜੀ ਚੀਜ਼, ਭੌਤਿਕਤਾ ਦੀ ਦੌੜ ਇੰਨੀ ਲੱਗ ਗਈ ਹੈ ਕਿ ਹਰ ਆਦਮੀ ਜਦੋਂ ਉਸ ਦੌੜ ਦੇ ਵਿੱਚ ਨਹੀਂ ਸ਼ਾਮਲ ਹੋ ਪਾ ਰਿਹਾ, ਤਾਂ ਇਸ ਕਿਸਮ ਦੀਆਂ ਮੁਸ਼ਕਲਾਂ ਆ ਰਹੀਆਂ। ਕਿਤੇ ਕਰਜ਼ੇ ਨੇ, ਕਿਉਂਕਿ ਇੱਕ ਪਾਸੇ ਫ੍ਰੀ ਕਲਚਰ ਹੈ ਕਿ ਫ੍ਰੀ ਮਿਲ ਰਿਹਾ ਹੈ, ਕਿਤੇ ਕਰਜ਼ੇ ਚੜ੍ਹ ਰਹੇ ਨੇ, ਕਿਤੇ ਸਮਾਜਿਕ ਪ੍ਰਤਿਸ਼ਠਾ ਦੀ ਦੌੜ 'ਚ ਬੰਦਾ ਪਿੱਛੇ ਰਹਿ ਰਿਹਾ, ਕਿਤੇ ਉਹਦੀ ਇੱਜ਼ਤ, ਉਹ ਕਹਿੰਦਾ ਮੇਰੀ, ਮਤਲਬ ਉਹਨੂੰ ਉਸ ਚੀਜ਼ ਨੂੰ ਇੱਜ਼ਤ ਨਾਲ ਜੋੜ ਕੇ ਦੇਖ ਰਿਹਾ। ਸੋ ਮੈਨੂੰ ਲੱਗਦਾ ਵੀ ਸਿਰਫ ਕਿਸੇ ਦੇਸ਼ ਦੀ ਜਿਹੜੀ ਹੈ ਇਕਨੋਮੀ ਨੂੰ ਉਹਨੇ ਅੱਗੇ ਵੱਧ ਜਾਣਾ, ਕਿਸੇ ਦੇਸ਼ ਦੀ ਜਿਹੜੀ ਸੈਨਿਕ ਤਾਕਤ ਆ ਉਹਦਾ ਮਜ਼ਬੂਤ ਹੋ ਜਾਣਾ ਇਹ ਵੱਡੀ ਨਹੀਂ ਗੱਲ ਹੁੰਦੀ। ਜਿੱਥੇ ਸਮਾਜ ਮਜ਼ਬੂਤ ਹੁੰਦਾ ਹੈ, ਉੱਥੇ ਹੀ ਮੁਲਕ ਮਜ਼ਬੂਤ ਹੁੰਦੇ ਆ। ਕਹਿੰਦੇ ਹੁੰਦੇ ਆ ਵੀ ਜੈਸਾ ਸਮਾਜ ਹੁੰਦਾ ਹੈ, ਵੈਸੀ ਹੀ ਵਿਵਸਥਾ ਬਣਦੀ ਹੈ। ਇਸ ਕਰਕੇ ਪਹਿਲੇ ਤੌਰ ਦੇ ਉੱਤੇ ਪਹਿਲੀ ਜਿਹੜੀ ਪਹਿਲ ਹੈਗੀ ਹੈ, ਉਹਦੇ ਵਿੱਚ ਸਮਾਜ ਨੂੰ ਚੰਗਾ ਬਣਾਉਣ ਦੇ ਵਿੱਚ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ। ਸ਼ੁਰੂਆਤੀ ਦੌਰ ਦੇ ਵਿੱਚ ਜਿਹੜੀਆਂ ਸਾਡੀਆਂ ਸਰਕਾਰਾਂ ਸੀ, ਉਹਦੇ ਵਿੱਚ ਜਿਹੜਾ ਸਮਾਜ ਕਲਿਆਣ ਮੰਤਰਾਲੇ ਹੁੰਦਾ ਸੀ, ਉਹ ਫ੍ਰੀ ਨਹੀਂ ਦਿੰਦਾ ਸੀ, ਸਮਾਜ ਨੂੰ ਮਜ਼ਬੂਤ ਕਰਨ ਦੇ ਉੱਤੇ ਕੰਮ ਕਰਦਾ ਸੀ। ਘਰ ਘਰ ਦੇ ਵਿੱਚ ਸਮਾਜ ਕਲਿਆਣ ਦੀਆਂ, ਲੋਕ ਸੰਪਰਕ ਵਿਭਾਗ ਦੀਆਂ ਗੱਡੀਆਂ ਜਾ ਕੇ ਚੰਗੀਆਂ ਫਿਲਮਾਂ ਦਿਖਾਉਂਦੀਆਂ ਸੀ, ਚੰਗਾ ਪ੍ਰਚਾਰ ਕਰਦੀਆਂ ਸੀ, ਲੋਕਾਂ ਨੂੰ ਜਾਗਰਤ ਰੱਖਦੀਆਂ ਸੀ। ਸੋ ਹੁਣ ਦੇ ਟਾਈਮ ਦੇ ਵਿੱਚ ਜਿਹੜੇ ਇਸ ਕਿਸਮ ਦੇ ਜਿਹੜੇ ਵਿਭਾਗ ਹੈ, ਉਹ ਸਰਕਾਰਾਂ ਦਾ ਜਿਹੜਾ ਮਹਿਮਾ ਮੰਡਨ ਕਰਨ ਤੋਂ ਅੱਗੇ ਕਿਤੇ ਨਹੀਂ ਵਧ ਰਹੇ। ਸੋ ਮੈਨੂੰ ਲੱਗਦਾ ਕਿ ਸਰਕਾਰਾਂ ਦੀ ਵੀ ਇਹ ਡਿਊਟੀ ਬਣਦੀ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਸਰਕਾਰ ਵੀ ਸਮਾਜ ਹੀ ਹੈ। ਇਸ ਕਰਕੇ ਸਮਾਜ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ। ਸੋ ਇਹ ਜਿਹੜੀ ਇਸ ਕਿਸਮ ਦੀਆਂ ਘਟਨਾਵਾਂ, ਇਹ ਫਿਰ ਪੰਜਾਬ ਵਰਗੇ ਸੂਬੇ 'ਚ ਜਦੋਂ ਹੋ ਰਹੀਆਂ, ਜਦੋਂ ਪੰਜਾਬ ਨੂੰ ਹਲੇ ਕੰਪੈਰੀਟਿਵਲੀ ਜਿਹੜਾ ਉਹ ਸਮਰਿੱਧ ਸੂਬਾ ਕਿਹਾ ਜਾਂਦਾ ਔਰ ਜਿਹੜਾ ਸਾਈਕੋਲੋਜੀਕਲ ਤੌਰ ਦੇ ਉੱਤੇ ਵੀ, ਕਿਉਂਕਿ ਗਲੋਬਲ ਮਤਲਬ ਵਿਚਰਨ ਵਾਲਾ, ਗਲੋਬਲ ਕਲਚਰ ਦੇ ਵਿੱਚ ਜਾ ਪਹੁੰਚਿਆ ਜਿਹੜਾ ਮੁਲਕ ਦਾ ਜਿਹੜਾ ਹਿੱਸਾ ਪੰਜਾਬ ਹੈ, ਉਹਦੇ ਵਿੱਚ ਜਦੋਂ ਇਸ ਕਿਸਮ ਦੀਆਂ ਘਟਨਾਵਾਂ ਹੁੰਦੀਆਂ ਤੇ ਫਿਰ ਪੰਜਾਬ, ਵੈਸੇ ਤਾਂ ਪੰਜਾਬ ਦੀ ਜਿਹੜੀ ਅਗਰ ਅਸੀਂ ਪੁਰਾਣੀਆਂ ਗੱਲਾਂ ਕਰੀਏ ਤਾਂ ਪੰਜਾਬ ਨੂੰ ਕੁੜੀ ਮਾਰ ਪ੍ਰਦੇਸ਼ ਵੀ ਕਹਿੰਦੇ ਹੁੰਦੇ ਸੀ ਕਿ ਕੁੜੀਆਂ ਦੇ ਉਦੋਂ ਵਜ੍ਹਾ ਹੋਰ ਹੁੰਦੀਆਂ ਸੀ, ਕਿਉਂਕਿ ਉਦੋਂ ਉਧਰੋਂ ਦੂਸਰੇ ਹਮਲਾਵਰ ਆਉਂਦੇ ਸੀ ਤਾਂ ਉਹ ਜਿਹੜੀਆਂ ਕੁੜੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ। ਸੋ ਅੱਜ ਦੇ ਦੌਰ ਦੇ ਵਿੱਚ ਜਿਹੜਾ ਹੈਗਾ ਪੰਜਾਬ, ਕਿਉਂਕਿ ਆਲਵੇਜ਼ ਜਿਹੜਾ ਹੈ ਉਹ ਮੁਲਕ ਦੀ ਸਰਹੱਦ ਤੇ ਹੋਣ ਕਰਕੇ ਹਮੇਸ਼ਾ ਮੁਲਕ ਦੀ ਰੱਖਿਆ ਲਈ, ਮੁਲਕ ਦਾ ਅੰਨਦਾਤਾ ਬਣਨ ਲਈ ਕੰਮ ਕਰਦਾ ਰਿਹਾ ਹੈ। ਸੋ ਉੱਥੇ ਜਦੋਂ ਸਮਾਜਿਕ ਗਿਰਾਵਟ ਆ ਜਾਏਗੀ ਪੰਜਾਬ ਵਰਗੇ, ਕਿਉਂਕਿ ਪੰਜਾਬ ਦੇ ਵਿੱਚ ਕਈ ਚੀਜ਼ਾਂ ਕਰਕੇ ਹੋਰ ਵੀ ਸਮਾਜਿਕ ਗਿਰਾਵਟਾਂ ਆਈਆਂ ਨੇ, ਜਿੱਦਾਂ ਅਸੀਂ NRIs ਜਿਹੜੇ ਸਾਡੇ ਬਣਨੇ ਸ਼ੁਰੂ ਹੋਏ, ਇੱਥੋਂ ਪੱਕੇ ਤੌਰ ਤੇ ਜਾਣੇ ਸ਼ੁਰੂ ਹੋਏ, ਉੱਥੇ ਵੀ ਭੈਣ ਭਰਾਵਾਂ ਦੇ ਵਿਆਹ ਵੀ ਸਾਹਮਣੇ ਆਏ ਆ। ਸੋ ਇਹ ਭੌਤਿਕਤਾ ਜਿਹੜੀ ਨਾ, ਭੌਤਿਕਤਾ ਬਹੁਤ ਖਤਰਨਾਕ ਹੈ। ਜਦੋਂ ਪੈਸਾ ਹੀ ਪ੍ਰਮੁੱਖ ਹੋ ਜਾਂਦਾ ਹੈ, ਉਦੋਂ ਸਮਾਜਿਕ ਤਾਨੇ ਬਾਨੇ ਰਿਸ਼ਤੇ ਜਿਹੜੇ ਆ, ਜਿਹੜੀ ਮੈਂ ਤੁਹਾਨੂੰ ਸ਼ੁਰੂ 'ਚ ਹੀ ਗੱਲ ਕੀਤੀ ਕਿ ਜਦੋਂ ਸਮਾਜ ਨੂੰ ਬਿਹਤਰ ਬਣਾਓਗੇ, ਤਾਂ ਹੀ ਜਿਹੜੀਆਂ ਸਮਾਜਿਕ ਮਰਿਆਦਾਵਾਂ ਦੇ ਜਿਹੜੇ ਪੈਮਾਨੇ ਆ, ਉਹ ਜਦੋਂ ਇਸ ਕਿਸਮ ਦਾ ਗਿਰਾਵਟ ਵੱਲ ਬਦਲ ਜਾਂਦੇ ਆ, ਤੇ ਉਦੋਂ ਸਮਾਜ ਕਮਜ਼ੋਰ ਹੁੰਦਾ ਔਰ ਸਮਾਜ ਕਮਜ਼ੋਰ ਹੋਣ ਦੇ ਨਾਲ ਸੂਬੇ, ਮੁਲਕ ਸਾਰੇ ਕਮਜ਼ੋਰ ਹੁੰਦੇ ਆ।
ਕਮਜ਼ੋਰ ਹੁੰਦੇ ਨੇ,
ਔਰ ਕਮਜ਼ੋਰ ਸਮਾਜ ਜਿਹੜਾ, ਉਹ ਕਦੀ ਵੀ ਮਜ਼ਬੂਤ ਮੁਲਕ, ਮਜ਼ਬੂਤ ਖਿੱਤਾ ਨਹੀਂ ਬਣ ਸਕਦਾ।
ਨਹੀਂ ਬਣ ਸਕਦਾ, ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ, ਸਮਾਂ ਕੱਢਣ ਲਈ ਧੰਨਵਾਦ।
ਮਿਹਰਬਾਨੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ। ਹੁਣ ਦਿਓ ਸਾਨੂੰ ਇਜਾਜ਼ਤ। ਸਤਿ ਸ਼੍ਰੀ ਅਕਾਲ।